ਹਾਂਜੀ ਵੀਰ, ਇਹ ਵੱਢਦੇ ਪਏ ਜੀ ਆਪਾਂ Supreme ਇੱਕ ਸੌ ਦਸ ਵੈਰਾਈਟੀ, ਤੇ ਤਕਰੀਬਨ ਆਪਣਾ ਪੰਜ ਕੁ ਕਿੱਲੇ ਵੱਢਿਆ ਗਿਆ ਇਹਦੇ ਸਣੇ ਪਾ ਕੇ, ਤੇ ਝਾੜ ਵੇਖਣ ਨੂੰ ਵਧੀਆ ਲੱਗਦਾ, ਬਾਕੀ ਜਿਹੜਾ ਕੰਡੇ ਤੇ ਪੂਰਾ ਪਤਾ ਲੱਗੂਗਾ। ਤੇ ਵੀ ਇੰਨਾ ਆਪਾਂ ਮਾੜਾ ਝਾੜ ਵੀ ਨਹੀਂ ਕਹਿ ਸਕਦੇ। ਤੇ ਹੁਣ ਆਪਾਂ ਆਹ ਸਾਰਾ ਆਪਣਾ Supreme ਇੱਕ ਸੌ ਦਸ ਵੈਰਾਈਟੀ ਹੈ, ਆਹ ਵੀ ਆਪਣਾ ਸੁਪਰੀਮ ਆ, ਤਕਰੀਬਨ ਜਿੰਨਾ ਵੀ ਹੈਗਾ ਆਪਣਾ ਜਿਹੜਾ ਇਹ ਇੱਕੋ ਵੈਰਾਈਟੀ ਲਾਈ ਹੈ। ਇਸ ਤੋਂ ਇਲਾਵਾ ਆਪਾਂ ਇੱਕ ਸੌ ਚੌਦਾਂ ਵੈਰਾਈਟੀ ਵੀ ਲਗਾਈ ਹੈ। ਤੇ ਬਾਕੀ ਤੁਹਾਨੂੰ ਆਪਾਂ ਦਿਖਾਉਣੇ ਜਿਹੜਾ ਹਲਦੀ ਰੋਗ, ਯਾਨੀ ਕਿ ਨਾ ਮਾਤਰ ਹਲਦੀ ਰੋਗ, ਕੋਈ ਬਹੁਤਾ ਨੁਕਸਾਨ ਨਹੀਂ ਹੈਗਾ ਇੱਕ ਸੌ ਦਸ ਦੇ ਵਿੱਚ, ਜਿੰਨਾ ਕਿ ਫੂਸਾ ਜਾਂ ਇੱਕ ਸੌ ਛੱਬੀ ਵੈਰਾਈਟੀ ਦੇ ਵਿੱਚ ਆਪਣਾ ਹਲਦੀ ਰੋਗ, ਓਨਾ ਜਿਹੜਾ ਇਹਦੇ ਵਿੱਚ ਨਹੀਂ ਹੈਗਾ। ਤੇ ਤਕਰੀਬਨ ਆਪਣੀਆਂ ਚਾਰ ਟਰਾਲੀਆਂ ਗਈਆਂ ਚਲੀਆਂ ਨੇ, ਆਹ ਆਪਣੀ ਪੰਜਵੀਂ ਟਰਾਲੀ ਲੱਗਣ ਲੱਗੀ ਹੈ। ਤੇ ਤੁਹਾਨੂੰ ਦਿਖਾਉਣੇ ਆਪਾਂ ਹਲਦੀ ਰੋਗ ਕਿੰਨਾ ਕੇ। ਬਾਕੀ ਜੇ ਕਿਸੇ ਵੀਰ ਨੇ ਵੱਢਿਆ ਹੋਵੇ ਕੋਈ ਵੀ ਵੈਰਾਈਟੀ ਤੇ ਆਪਣਾ ਜ਼ਰੂਰ ਦੱਸਿਆ ਜੇ ਝਾੜ ਕਿੰਨਾ ਆਇਆ। ਇਹ ਤਕਰੀਬਨ ਹੀ ਆਪਣਾ ਸਾਰਾ ਜਿਹੜਾ Supreme ਇੱਕ ਸੌ ਦਸ ਵੈਰਾਈਟੀ ਝੋਨਾ ਜਿਹੜਾ ਪੂਰਾ ਪੱਕਿਆ ਪਿਆ, ਜਿਹੜਾ ਬੰਨੇ ਬੰਨੇ ਨਾਲ ਹੁੰਦਾ ਮਾੜਾ ਮੋਟਾ ਜਿਹਾ ਹਰਾ ਦਾਣਾ, ਤੇ ਬਾਕੀ ਸਾਫ਼ ਵੀ ਹੈਗਾ। ਜਿਹੜਾ ਆਪਣਾ ਜਿਵੇਂ ਆਪਾਂ ਇੱਕ ਕੱਲ੍ਹ ਵੀਡੀਓ ਪਾਈ ਸੀ ਇੱਕ ਸੌ ਚੌਦਾਂ ਵੈਰਾਈਟੀ ਆਪਣਾ ਕਿਸਾਨ ਵੀਰ ਦਾ ਵੱਢਿਆ ਸੀ, ਉਹਦੇ ਜਿਹੜੇ ਦਾਣੇ ਕਾਲੀ ਦੀ ਸਮੱਸਿਆ ਜ਼ਿਆਦਾ ਸੀ, ਕਿਉਂਕਿ ਥੋੜ੍ਹਾ ਕੁ ਜਿਹੜਾ ਆਪਣਾ ਅਗੇਤਾ ਲੱਗਾ ਸੀ। ਤੇ ਇਹ ਵੀ ਜਿਹੜਾ ਸੁਪਰੀਮ ਵੀ ਇੱਕ ਜਿਹੜਾ ਮੀਂਹ ਦੇ ਵਿੱਚ ਆ ਗਿਆ ਸੀ, ਉਹ ਥੋੜ੍ਹਾ ਕੁ ਜਿਹੜਾ ਦਾਣੇ ਕਾਲੇ ਦੀ ਸਮੱਸਿਆ ਆਈ ਸੀ। ਤੇ ਬਾਕੀ ਹਲਦੀ ਰੋਗ ਨਾ ਮਾਤਰ ਕੋਈ ਕੋਈ ਮੁੰਜਰ ਦੇ ਵਿੱਚ ਕੋਈ ਕੋਈ ਦਾਣਾ ਹੈਗਾ ਵੀ ਇੰਨਾ ਨੁਕਸਾਨ ਨਹੀਂ ਆਪਾਂ ਮੰਨ ਸਕਦੇ। ਜਿੱਥੇ ਜ਼ਿਆਦਾ ਹਲਦੀ ਰੋਗ ਹੈ ਉੱਥੇ ਆਪਾਂ ਜਾਂ ਨਹਿਰੀ ਪਾਣੀ ਜਾਂ ਯੂਰੀਆ ਜ਼ਿਆਦਾ ਜਾਂ ਪਾਣੀ ਜ਼ਿਆਦਾ ਖੜ੍ਹਾ ਰਹੇ ਤੇ ਜ਼ਿਆਦਾ ਸਮੱਸਿਆ ਆਉਂਦੀ ਹੈ। ਤੇ ਉੱਧਰ ਆਪਣਾ ਪੰਜ ਕਿੱਲੇ, ਪੰਜ ਸਾਢੇ ਪੰਜ ਕਿੱਲੇ ਵੱਢਿਆ ਗਿਆ। ਆਹ ਹੁਣ ਆਪਣੇ ਦੋ ਕਿੱਲਿਆਂ ਦਾ ਘੇਰਾ ਹੈ। ਤੇ ਆਪਾਂ ਨੂੰ ਤਕਰੀਬਨ ਚਾਰ ਪੰਜ ਸਾਲ ਹੋ ਗਿਆ ਲਾਉਂਦੇ ਨੂੰ Supreme ਇੱਕ ਸੌ ਦਸ ਵੈਰਾਈਟੀ ਨੂੰ, ਤੇ ਵਧੀਆ ਝਾੜ ਆਉਂਦਾ ਰਿਹਾ। ਪਿਛਲੇ ਸਾਲ ਵੀ ਵਧੀਆ ਆਇਆ ਸੀ, ਉਹ ਤੋਂ ਪਿਛਲੇ ਸਾਲ ਤਾਂ ਬਹੁਤ ਬੰਪਰ ਝਾੜ ਆਇਆ ਸੀ, ਕਿਉਂਕਿ ਤਕਰੀਬਨ ਜਿਹੜਾ ਆਪਣਾ ਮੌਸਮ ਤੇ ਡਿਪੈਂਡ ਕਰਦਾ ਕੋਈ ਵੀ ਵੈਰਾਈਟੀ ਹੈ, ਚਾਹੇ ਝੋਨੇ ਦੀ ਜਾਂ ਚਾਹੇ ਕਣਕ ਦੀ। ਤੇ ਦੋ ਆਪਾਂ ਸਪਰੇਹਾਂ ਕੀਤੀਆਂ ਨੇ, ਕੱਲੀ ਯੂਰੀਆ ਤੇ ਜਿੰਕ। ਇਸ ਤੋਂ ਬਿਨਾਂ ਆਪਾਂ ਹੋਰ ਕੁਝ ਵੀ ਆਪਾਂ ਰੀਜੈਂਟ ਪ੍ਰਦਾਨ ਵਰਗਾ ਕੋਈ ਫਾਲਤੂ ਪ੍ਰੋਡਕਟ ਨਹੀਂ ਪਾਉਂਦੇ ਗਰੋਥ ਪ੍ਰਮੋਟ ਵਾਸਤੇ ਝੋਨੇ ਦੀ, ਕਿਉਂਕਿ ਜਿਹੜਾ ਵੈਰਾਈਟੀ ਹੈ ਪਹਿਲਾਂ ਲੱਗਦਾ ਕਿ ਵੈਰਾਈਟੀ ਦਾ ਥੋੜ੍ਹੀ ਫਟਾਰ ਘੱਟ ਹੈ, ਬਾਕੀ ਸਮੇਂ 'ਤੇ ਆਣ ਕੇ ਆਪਣਾ ਬਹੁਤ ਜਲਦੀ ਫਟਾਰ ਕਰਦੀ ਹੈ। ਤੇ ਸਭ ਤੋਂ ਵੱਡੀ ਗੱਲ ਕਿ ਡਿੱਗ ਆਪਣੇ ਡਿੱਗਣ ਦੀ ਸਮੱਸਿਆ ਬਹੁਤ ਘੱਟ ਆਉਂਦੀ ਇਸ ਵੈਰਾਈਟੀ ਦੇ ਵਿੱਚ। ਬਾਕੀ ਤੁਸੀਂ ਆ ਕੁਆਲਿਟੀ ਦੇਖ ਸਕਦੇ ਹੋ ਦਾਣੇ ਦੀ। ਤੇ ਅਗਲੇ ਪਾਸੇ ਹੈਗਾ ਜੀ ਆਪਣੇ ਕਿਸਾਨ ਵੀਰ ਦਾ ਫੂਸਾ ਚੁਤਾਲੀ। ਆਹ ਵੈਰਾਈਟੀ ਆਪਣੇ ਕਿਸਾਨ ਵੀਰ ਨੇ, ਆਪਣੇ ਗੁਆਂਢੀ ਕਿਸਾਨ ਨੇ ਨੇ ਫੂਸਾ ਚੁਤਾਲੀ ਲਗਾਈ ਹੈ।
ਤਕਰੀਬਨ ਇਹ ਦਸ ਪੰਦਰਾਂ ਦਿਨ ਵੈਰਾਈਟੀ ਨੇ ਲੈ ਜਾਣੇ ਨੇ। ਹਾਂਜੀ ਵੀਰ, ਤੁਹਾਨੂੰ ਦਿਖਾਉਣੇ ਆ ਆਪਾਂ ਇੱਕ ਸੌ ਦਸ ਹੈਗੀ ਜੀ ਆਪਣਾ ਇੱਕ ਸੌ ਦਸ ਵੈਰਾਈਟੀ। ਤੇ ਆਹ ਦੇਖ ਸਕਦੇ ਹੋ ਇੱਕ ਸੌ ਦਸ ਵੈਰਾਈਟੀ ਤੇ ਬਹੁਤ ਵਧੀਆ ਕੁਆਲਿਟੀ ਏ। ਤੇ ਜਿਹੜਾ ਹਲਦੀ ਰੋਗ ਏ, ਨਾ ਮਾਤਰ ਆਪਾਂ ਕਹਿ ਸਕਦੇ ਹਾਂ, ਕੋਈ ਕੋਈ ਦਾਣਾ ਆਪਾਂ ਨੂੰ ਜਿਹੜਾ ਲੱਭਿਆ ਲੱਭਦਾ ਏ। ਆਹ ਬਾਕੀ ਤੁਸੀਂ ਦੇਖ ਸਕਦੇ ਹੋ ਸਫਾਈ ਆਪਣੀ ਕਮੈਨ ਦੀ। ਜਿਹੜੇ ਆਪਾਂ ਬਾਸਕਟ ਦੀ ਸੈਟਿੰਗ ਕਰਦੇ ਹਾਂ ਤੇ ਵੇਖ ਲਓ, ਕਈ ਵੀਰ ਕਹਿੰਦੇ ਕਿ ਟੋਟਾ ਕਰੂਗੀ ਜਾਂ ਕੁਛ ਚੋਕ ਹੋਵੇਗੀ। ਸਫਾਈ ਵੀ ਫੁੱਲ ਏ। ਸੀਪਾਂ ਦੀ ਸੈਟਿੰਗ ਆਪਾਂ ਸੀਪਾਂ ਪਾਉਣੇ ਆ, ਕਈ ਵੀਰ ਝਰਨਾ ਪਾਉਂਦੇ ਨੇ, ਚਲੋ ਆਪੋ ਆਪਣੇ ਤਜਰਬੇ ਨੇ। ਨਾ ਕੋਈ ਟੋਟਾ ਤੇ ਬਿਲਕੁਲ ਜਿਹੜੀ ਸਫਾਈ ਏ ਕਮੈਨ ਦੀ। ਆਪਾਂ ਕੱਲ੍ਹ ਵੀ ਆਪਾਂ ਇੱਕ ਸੌ ਚੌਦਾਂ ਵੈਰਾਈਟੀ ਵੱਢੀ ਸੀ ਤੇ ਵਧੀਆ ਝਾੜ ਵੇਖਣ ਨੂੰ ਲੱਗਦਾ ਬਾਕੀ ਕੰਡੇ ਤੇ। ਬਾਕੀ ਇਹ Supreme ਇੱਕ ਸੌ ਦਸ ਜਿਹੜੀ ਆਪਾਂ ਵੈਰਾਈਟੀ ਵੱਢ ਰਹੇ ਆ, ਤਕਰੀਬਨ ਆਪਾਂ ਪੰਜ ਛੇ ਕਿੱਲੇ ਵੱਢ ਚੱਲੇ ਆ ਤੇ ਝਾੜ ਦੇਖਣ ਨੂੰ ਵਧੀਆ ਲੱਗਦਾ, ਯਾਨੀ ਕਿ ਬੱਤੀ ਕੁਆਂਟਲ ਤੋਂ ਮੰਨ ਕੇ ਚੱਲੋ ਪਲੱਸ ਹੋ ਸਕਦਾ, ਬੱਤੀ ਚੌਂਤੀ ਕੁਆਂਟਲ। ਬਾਕੀ ਥੋੜ੍ਹਾ ਕੁ ਆਪਾਂ ਨੂੰ ਕੰਡੇ ਤੇ ਜਿਹੜਾ ਕਨਫਰਮ ਹੋ ਜਾਏਗਾ ਵੀ ਕਿੰਨਾ ਝਾੜ ਆਉਂਦਾ ਹੈ। ਪਿਛਲੇ ਸਾਲ ਵੀ ਝਾੜ ਵਧੀਆ ਸੀ, ਉਸ ਤੋਂ ਪਿਛਲੇ ਸਾਲ ਤਾਂ ਤਕਰੀਬਨ ਬੰਪਰ ਝਾੜ ਆਇਆ ਸੀ ਤੇ ਇਸ ਸਾਲ ਵੀ ਜਿਹੜਾ ਆਪਣਾ ਝਾੜ ਵਧੀਆ ਲੱਗ ਰਹੇ ਨੇ। ਬਾਕੀ ਚਲੋ ਜੋ ਪ੍ਰਮਾਤਮਾ ਜਿੰਨਾ ਦੇਵੇ। ਤੇ ਬਾਕੀ ਦਾਣੇ ਦੀ ਕੁਆਲਿਟੀ ਜਿਹੜਾ ਬਾਰਿਸ਼ਾਂ ਤੋਂ ਵਿੱਚ ਨਹੀਂ ਆਇਆ, ਉਹ ਜਿਹੜਾ ਆਪਣਾ ਦਾਣੇ ਘੱਟ ਕਾਲੇ ਹੋਏ ਨੇ। ਬਾਕੀ ਆਪਣੀਆਂ ਸਪਰੇਹਾਂ ਦਾ ਉੱਲੀ ਨਾਸ਼ਕ ਦੀਆਂ, ਤੇ ਆਪਾਂ ਇੱਕ ਸਪਰੇਅ ਕਰਦੇ ਹਾਂ ਇਨਸੈਕਟੀਸਾਈਡ ਤੇ ਦੋ ਆਪਾਂ ਉੱਲੀ ਨਾਸ਼ਕ। ਬਾਕੀ ਜੇ ਕਿਸੇ ਵੀਰ ਨੇ ਕੋਈ ਵੈਰਾਈਟੀ ਵੱਢੀ ਹੈ ਜਾਂ Supreme ਇੱਕ ਸੌ ਦਸ ਤਾਂ ਜੋ ਦੱਸਿਆ ਜੇ ਕਿੰਨਾ ਝਾੜ ਆਇਆ ਤੁਹਾਡਾ। ਤੇ ਬਾਕੀ ਆਪਾਂ ਕੋਈ ਹਲਦੀ ਨੂੰ ਕੰਟਰੋਲ ਕਰਨ ਵਾਸਤੇ ਕੋਈ ਸਪਰੇਅ ਵੱਖਰੀ ਨਹੀਂ ਕੀਤੀ, ਜਿਵੇਂ ਕਾਪਰ ਦੀ ਆਉਂਦੀ ਜਾਂ ਗਲੀਲੀਓ ਵੀ ਆਉਂਦੀ ਹੈ, ਜੋ ਵੀ ਆਪਾਂ ਜਿੰਨੇ ਆਪਾਂ ਸਪਰੇਹਾਂ ਕਰਦੇ ਹਾਂ, ਬਸ ਆਪਾਂ ਦੋ ਸਪਰੇਹਾਂ, ਇੱਕ ਗੋਭ ਸਮੇਂ ਇਨਸੈਕਟੀਸਾਈਡ ਪਲੱਸ ਉੱਲੀ ਨਾਸ਼ਕ ਤੇ ਉਸ ਤੋਂ ਬਾਅਦ ਆਪਾਂ ਦੂਜੀ ਸਪਰੇਅ ਜਦੋਂ ਆਪਣਾ ਨਿਸਾਰਾ ਲੈ ਚੁੱਕਿਆ ਸੀ, ਇੱਕ ਉੱਲੀ ਨਾਸ਼ਕ ਤੇ ਇੱਕ ਆਪਣੀ ਜਿਹੜੀ ਪਾਈਮੈਟ੍ਰੋਜਨ, ਜਿਹੜਾ ਕਿ ਤੇਲੇ ਨੂੰ ਕੰਟਰੋਲ ਕਰਨ ਵਾਸਤੇ।
ਤੇ ਪਹਿਲਾਂ ਆਪਾਂ ਜੌਲ ਗਰੁੱਪ ਕੀਤੀ ਸੀ, ਦੂਜੀ ਵੀ ਆਪਾਂ ਤਕਰੀਬਨ ਐਮਿਸਟਰ ਟੈਕਨੀਕਲ ਤੇ ਹੈਗਜ਼ਾਕੋਨਾਜ਼ੋਲ ਪਝੱਤਰ ਪਰਸੈਂਟ ਆਪਾਂ ਸਪਰੇਅ ਆਪਾਂ ਕੀਤੀ ਸੀ। ਤੇ ਇੱਕ ਆਪਣੀ ਅਵਤਾਰ ਜਿਹੜੀ ਕਿ ਇੰਡੋਫਿਲ ਕੰਪਨੀ ਦੀ ਆਉਂਦੀ ਹੈ, ਜਿਹਦੇ ਵਿੱਚ ਹੈਗਜ਼ਾਕੋਨਾਜ਼ੋਲ ਤੇ ਪਲੱਸ ਜਿਨੇਬ ਆਪਣਾ ਟੈਕਨੀਕਲ ਪਾਏ ਜਾਂਦੇ ਨੇ। ਤੇ ਇਸ ਤੋਂ ਬਾਅਦ ਆਪਾਂ ਇਹ ਦੋ ਕਿੱਲੇ ਵੱਢ ਕੇ, ਜਾਣੀ ਕਿ ਦੋ ਕਿੱਲੇ ਆਪਣਾ ਰਹਿ ਗਿਆ, ਸਾਰੀ Supreme ਹੈ। ਉਸ ਤੋਂ ਬਾਅਦ ਆਪਣਾ ਇੱਧਰ ਵੀ ਆਪਾਂ Supreme ਹੀ ਲਾਇਆ ਤੇ ਇੱਕ ਸੌ ਚੌਦਾਂ ਵੈਰਾਈਟੀ ਲਾਈ, ਉਹ ਥੋੜ੍ਹਾ ਆਪਣਾ ਪਛੇਤਾ ਲੱਗਾ। ਤੇ ਜਿਹੜਾ ਆਪਾਂ ਕੱਲ੍ਹ ਵੱਢਿਆ ਇੱਕ ਸੌ ਚੌਦਾਂ ਵੈਰਾਈਟੀ ਵਧੀਆ ਸੀ ਉਹ ਵੀ। ਬਾਕੀ ਝਾੜ ਤਾਂ ਆਪਾਂ ਨੂੰ ਪੂਰਾ ਆਪਾਂ ਨੂੰ ਉਹ ਕਿਸਾਨ ਵੀਰ ਨੇ ਥੋੜ੍ਹਾ ਅਗੇਤਾ ਲਾਤਾ ਸੀ ਵੀ ਇੱਕ ਸੌ ਚੌਦਾਂ ਵੈਰਾਈਟੀ, ਜਾਣੀ ਕਿ ਡੋਬੇ ਦੇ ਕਾਰਨ ਉੱਥੇ ਜੇ ਜ਼ਿਆਦਾ ਮੀਂਹ ਪੈ ਜੇ ਤਾਂ ਫਿਰ ਉਹ ਜਿਹੜੀ ਕੋਈ ਵੀ ਝੋਨਾ ਫਿਰ ਦਬ ਜਾਂਦਾ ਸੀ।